ਜਿਹੜਾ ਕਹਿੰਦਾ ਹੈ ਵੀ ਸਿੱਖ ਸਨਾਤਨ ਦਾ ਅੰਗ ਹੈ, ਬਿਠਾਓ ਉਹਨੂੰ ਕਦੇ, ਆਪਾਂ ਲਾਈਵ ਕਰਦੇ ਹਾਂ, ਆਰਾਮ ਨਾਲ ਬਹਿੰਦੇ ਹਾਂ ਉਹਨਾਂ ਨਾਲ, ਉਹਨਾਂ ਨੂੰ ਕਹਿੰਦੇ ਹਾਂ ਤੁਸੀਂ ਦਿਖਾਓ, ਥੋੜ੍ਹਾ ਜਿਹਾ ਦੱਸੋ ਵੀ ਕਿਸ ਬੇਸ ਤੇ ਤੁਸੀਂ ਕਹਿ ਰਹੇ ਹੋ, ਕੋਈ ਬੇਸ ਵੀ ਤੇ ਹੋਵੇ ਨਾ ਜੀ ਗੱਲ ਦਾ, ਕਿਸ ਆਧਾਰ ਤੇ। ਉਹਨਾਂ ਦੀ ਰਿਲੀਜੀਅਸ ਪ੍ਰੈਕਟਿਸ, ਸਿੱਖਾਂ ਦੀ ਰਿਲੀਜੀਅਸ ਪ੍ਰੈਕਟਿਸ ਜਿਹੜੀ ਹੈ, ਉਹਦਾ 1% ਵੀ ਇੱਧਰ ਨਹੀਂ ਮਿਲਦਾ। ਸਿੱਖਾਂ ਦੀ ਰਿਲੀਜੀਅਸ ਪ੍ਰੈਕਟਿਸ ਜਿਹੜੀ ਹੈ ਨਾ ਜੀ, ਉਹਦਾ 1% ਵੀ ਨਹੀਂ ਹੈ ਇੱਧਰ, ਤੇ ਫਿਰ ਮਿਲਦਾ ਕਿਵੇਂ ਹੈ? ਔਰ ਦੂਜੀ ਗੱਲ, ਸਨਾਤਨ ਪਾਰਟ ਹੋ ਸਕਦਾ ਹੈ ਸਿੱਖੀ ਦਾ। ਸਨਾਤਨ ਦਾ ਅਰਥ ਜਿਹੜਾ ਹੈ ਨਾ ਜੀ, ਸਨਾਤਨ, ਚਲੋ ਇੱਕ ਬੜੀ ਅਲੱਗ ਡਿਬੇਟ ਲੰਘ ਜਾਏਗੀ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਜੀ, ਅਗਰ ਕੋਈ ਵਿਅਕਤੀ ਪਰਮਾਤਮਾ ਨੇ ਜੈਸਾ ਉਹਨੂੰ ਬਣਾਇਆ ਹੈ, ਜੈਸਾ ਉਹਨੂੰ ਬਣਾ ਕੇ ਭੇਜਿਆ ਹੈ, ਜੈਸਾ ਉਹਨੂੰ ਬਣਾ ਕੇ ਰੱਬ ਨੇ ਜੋ ਉਹਨੂੰ ਰੂਪ ਦਿੱਤਾ ਹੈ, ਉਸੇ ਰੂਪ ਨੂੰ ਸਾਂਭ ਲਵੇ ਤਾਂ ਉਹ ਸਿੱਖ ਹੀ ਹੋਏਗਾ। ਹੁਣ ਮੈਨੂੰ ਕੋਈ ਕਹਿ ਦੇਵੇ, ਮੈਨੂੰ ਕੱਲ੍ਹ ਪਰਸੋਂ ਇੱਕ ਮੁੰਡੇ ਨੇ ਕਿਹਾ, ਕਹਿੰਦਾ, "क्या गुरु जी आपने दाढ़ी बढ़ा ली?" ਉਹ ਕਲੀਨ ਸ਼ੇਵ ਸੀਗਾ। ਮੈਂ ਕਿਹਾ, "ਕਾਕਾ, ਮੈਨੂੰ ਇੱਕ ਗੱਲ ਦੱਸ, ਮੈਂ ਦਾੜ੍ਹੀ ਵਧਾਈ ਹੈ ਜਾਂ ਤੂੰ ਦਾੜ੍ਹੀ ਕਟਾਈ ਹੈ? ਮੈਂ ਤੇ ਨਹੀਂ ਵਧਾਈ, ਤੂੰ ਕਟਾਈ ਹੈ। ਮੈਨੂੰ ਤਾਂ ਜੈਸੀ ਕੁਦਰਤ ਨੇ ਦਿੱਤੀ, ਮੈਂ ਛੱਡਤੀ ਹੁਣ।
ਛੱਡਤੀ।
ਜੋ ਮੈਨੂੰ ਰੱਬ ਨੇ ਜਿਸ ਉਹਦੇ 'ਚ ਮੈਨੂੰ ਜਨਮ ਦਿੱਤਾ, ਮੈਂ ਉਸੇ ਅੱਜ ਰੰਗ 'ਚ ਹੈਗਾ।
ਰੰਗ 'ਚ।
ਵੀ ਕਟਾਈ ਤਾਂ ਤੁਸੀਂ ਹੈ। ਇਹ ਮੂੰਹ ਸਿਰ ਮੁੰਡਵਾਣਾ ਹੈ, ਕਲੀਨ ਸ਼ੇਵ ਰਹਿਣਾ ਹੈ, ਤੇ ਥਾਈਲੈਂਡ ਦੀ ਸੱਭਿਅਤਾ, ਇਹਦਾ ਪੰਜਾਬ ਨਾਲ ਕਿਆ ਲੈਣ ਦੇਣ ਹੈ? ਠੀਕ ਹੈ ਨਾ, ਇਹ ਤਾਂ ਪੰਜਾਬ ਨਾਲ ਕੋਈ ਲੈਣ ਦੇਣ ਨਹੀਂ।
ਸੱਭਿਅਤਾ ਨਹੀਂ ਇੱਥੇ ਦੀ?
ਹਾਂਜੀ?
ਇੱਥੇ ਦੀ ਸੱਭਿਅਤਾ ਨਹੀਂ ਹੈ?
ਨਾ, ਨਾ, ਇੱਥੋਂ ਦੀ ਹੈ ਹੀ ਨਹੀਂ, ਇਸ ਖਿੱਤੇ ਦੀ ਨਹੀਂ ਹੈ, ਪੂਰੇ ਖਿੱਤੇ ਦੀ ਨਹੀਂ ਹੈ।
ਪੂਰੇ ਭਾਰਤ ਦੀ ਨਹੀਂ?
ਹਾਂ, ਐਸਾ ਕਹਿ ਸਕਦੇ ਹਾਂ। ਸਾਊਥ 'ਚ ਵੀ ਤੁਸੀਂ ਦੇਖੋ, ਸਾਊਥ 'ਚ ਕਿੱਥੇ ਕੋਈ ਮੁੱਛਾਂ ਦਾੜ੍ਹੀ ਤੇ ਕੋਈ ਨਹੀਂ ਮਨਾਉਂਦਾ, ਮੁੱਛਾਂ ਤੇ ਰੱਖਦੇ ਹੀ ਹੈ ਜੀ ਘੱਟ ਤੋਂ ਘੱਟ। ਇੱਥੇ ਚਲੋ ਕਲਚਰ ਹੋ ਗਿਆ, ਬਾਲੀਵੁੱਡ ਆ ਗਿਆ, ਹਾਲੀਵੁੱਡ ਆ ਗਿਆ, ਹੋਰ ਬਥੇਰੇ ਸਿਸਟਮ ਆ ਗਏ, ਦੇਖਾ ਦੇਖੀ ਲੋਕ ਲੱਗ ਗਏ ਆ ਕਰਨ। ਨਹੀਂ, ਪਹਿਲਾਂ ਕੌਣ ਕੇਸ ਕਤਲ ਕਰਾਂਦਾ ਸੀਗਾ? ਸ਼ਿਵ ਜੀ ਮਹਾਰਾਜ ਦੀ ਤੁਸੀਂ ਜੇ ਪੁਰਾਣੀ ਫੋਟੋਆਂ ਦੇਖੋ, ਉਹਦੇ 'ਚ ਦਾੜ੍ਹੀ, ਪੂਰਾ ਦਾੜਾ ਸਭ ਪ੍ਰਕਾਸ਼ ਹੈ, ਜਟਾ ਜੂਟ ਧਾਰੀ ਹੈ, ਸ਼ਸਤਰਧਾਰੀ ਹੈ।
ਪ੍ਰਕਾਸ਼ ਹੈ।
ਸਿੱਖ ਵੀ ਸ਼ਸਤਰਧਾਰੀ ਹੈ, ਉਹ ਵੀ ਸ਼ਸਤਰ, ਉਹ ਸਾਰਾ ਕਲਚਰ ਜਿਹੜਾ ਸੀਗਾ, ਅੱਜ ਦੇ ਟਾਈਮ 'ਚ ਉਹਨੂੰ ਬਿਲਕੁਲ ਮਟਿਆਮੇਟ ਕਰਕੇ ਇਸ ਸਟੇਜ ਤੱਕ ਲਿਆਇਆ ਗਿਆ। ਇਹਦੇ 'ਚ ਬਹੁਤ ਲੰਬੀ ਪ੍ਰੈਕਟਿਸ ਕੀਤੀ ਗਈ ਹੈ, ਕੋਈ ਐਸਾ ਨਹੀਂ ਹੈ ਵੀ ਇਹ ਕੋਈ 2, 4, 10 ਦਿਨਾਂ 'ਚ ਚੀਜ਼ ਹੋ ਗਈ। ਬਹੁਤ ਲੰਬਾ ਟਾਈਮ ਲੱਗਿਆ। ਆਰਿਆ ਸਮਾਜ ਨੇ ਇਹਦੇ 'ਚ ਬਹੁਤ ਭੂਮਿਕਾ ਨਿਭਾਈ ਹੈ। ਪੰਜਾਬ ਦਾ ਕਲਚਰ ਨੂੰ ਖਰਾਬ ਕਰਨ ਦੇ ਵਿੱਚ ਆਰਿਆ ਸਮਾਜ ਦਾ ਬਹੁਤ ਬੜਾ ਰੋਲ ਰਿਹਾ ਹੈ ਜੀ।
ਵੱਡੀ ਗੱਲ ਕਰਤੀ ਤੁਸੀਂ।
ਹਾਂ, ਪੰਜਾਬ ਦਾ ਜਿਹੜਾ ਕਲਚਰ ਹੈ, ਆਰਿਆ ਸਮਾਜ ਨੇ ਕੀਤਾ ਹੈ ਖਰਾਬ। ਆਰਿਆ ਸਮਾਜ ਦੇ ਅਨੁਸਾਰ ਨਿਯੋਗ ਪ੍ਰਥਾ ਹੈਗੀ ਹੈ, ਨਿਯੋਗ।
ਉਹ ਕੀ ਹੁੰਦਾ?
ਨਿਯੋਗ ਦਾ ਮਤਲਬ ਹੈ ਵੀ ਅਗਰ ਕੋਈ ਇਸਤਰੀ ਸੰਤਾਨ ਪੈਦਾ, ਆਪਣੇ ਘਰ ਵਾਲੇ ਤੋਂ ਇਤਰ ਕਿਸੇ ਹੋਰ ਤੋਂ ਸੰਤਾਨ ਪੈਦਾ ਕਰਨਾ ਚਾਹਵੇ ਤਾਂ ਕਰ ਸਕਦੀ ਹੈ। ਇਹ ਨਿਯੋਗ ਪ੍ਰਥਾ ਹੈ।
ਫੈਕਚੁਅਲ ਹੈਗੀ ਹੈ, ਇਹਦੇ ਲਿਖਿਆ?
ਹਾਂ, ਹਾਂ, ਬਿਲਕੁਲ ਹੈਗਾ ਜੀ। ਮਤਲਬ ਇਹਨਾਂ ਦੀ ਕਿਤਾਬ ਹੈ ਸਤਿਆਰਥ ਪ੍ਰਕਾਸ਼, ਲਿਖਿਆ ਹੋਇਆ।
ਔਰ ਸਤਿਆਰਥ ਪ੍ਰਕਾਸ਼ ਦੇ ਅਨੁਸਾਰ ਇਹ ਵੈਦਿਕ ਸਭਿਅਤਾ ਹੈ। ਕੱਲਾ ਸਤਿਆਰਥ ਪ੍ਰਕਾਸ਼ ਆਪਣੇ ਬਿਹਾਫ ਤੇ ਨਹੀਂ ਕਹਿ ਰਿਹਾ ਜੀ ਇਹ ਗੱਲ। ਅਕੋਰਡਿੰਗ ਟੂ ਸਤਿਆਰਥ ਪ੍ਰਕਾਸ਼, ਇਹ ਜਿਹੜੀ ਗੱਲ ਨਿਯੋਗ ਜਿਹੜੀ ਪ੍ਰਥਾ, ਉਹ ਵੇਦ ਸੰਮਤ ਹੈ, ਵੇਦਾਂ ਚੋਂ ਨਿਕਲੀ ਹੈ ਜੀ ਇਹ।
ਉਹ ਤਾਂ ਕਹਿੰਦੇ ਮੁੜ ਵੇਦਾਂ ਵੱਲ, ਉਹਨਾਂ ਦਾ ਸਲੋਗਨ ਹੀ ਇਹੀ ਸੀ ਦੁਬਾਰਾ। ਮੈਂ ਕਿਹਾ ਜਦੋਂ ਆਰਿਆ ਸਮਾਜੀ ਜਦੋਂ ਪਰੰਪਰਾਵਾਂ ਸ਼ੁਰੂ ਹੋਈਆਂ ਸੀ, ਉਹਨਾਂ ਨੇ ਪਹਿਲਾਂ ਸਲੋਗਨ ਹੀ ਇਹੀ ਦਿੱਤਾ ਸੀ ਵੀ ਮੁੜ ਵੇਦਾਂ ਵੱਲ।
ਮੁੜੋ ਵੇਦੋਂ ਕੀ ਓਰ।
ਹਾਂ।
ਉਸੇ ਵੇਦ ਦੇ ਬਿਹਾਫ ਤੇ ਨਿਯੋਗ ਪ੍ਰਥਾ ਨੂੰ ਇਹਨਾਂ ਨੇ ਡਿਫਾਈਨ ਕੀਤਾ ਹੈ ਵੀ ਅਗਰ ਕੋਈ ਇਸਤਰੀ ਦਾ ਹਸਬੈਂਡ ਅਗਰ 5-6 ਸਾਲ ਲਈ ਬਾਹਰਲੇ ਮੁਲਕ ਚਲਾ ਜਾਂਦਾ ਹੈ, ਤਾਂ ਉਹ ਆਪਣੇ ਦੇਵਰ ਨਾਲ ਜਾਂ ਕਿਸੇ ਨਾਲ ਸੰਤਾਨ ਉਤਪੰਨ ਕਰ ਸਕਦੀ ਹੈ। ਐਸੀ ਕਈ ਕਈ ਉਸ ਵਿੱਚ ਕੁਝ ਕਲੌਜ਼ ਹੈਗੇ ਆ, ਕਈ ਬਕਾਇਦਾ ਕਲੌਜ਼ ਹੈ ਵੀ ਇੰਨੇ ਇੰਨੇ ਸਾਲ ਕੋਈ ਦੂਰ ਇੰਨਾ ਰਹਿ ਜਾਵੇ ਤਾਂ ਕਰ ਸਕਦੇ ਆ, ਇੰਨੇ ਸਾਲ ਕੋਈ ਰੱਖ ਜਾਵੇ ਤਾਂ ਕਰ ਸਕਦੇ ਆ। ਤੁਸੀਂ ਕਹੋਗੇ ਮੈਂ ਤੁਹਾਨੂੰ ਫੋਟੋ ਦੇ ਦਾਂਗਾ। ਮੈਂ ਸਤਿਆਰਥ ਪ੍ਰਕਾਸ਼ ਨੂੰ ਕੋਟ ਕਰਕੇ ਬੋਲ ਰਿਹਾ ਜੀ, ਮੇਰੀ ਆਪਣੀ ਕੋਈ ਸਹਿਮਤੀ ਅਸਹਿਮਤੀ ਨਹੀਂ ਹੈ ਇਹਦੇ 'ਚ।
ਤੁਸੀਂ ਜ਼ਰੂਰ ਇਹਦੇ ਬਾਰੇ ਸਾਨੂੰ ਜਾਣਕਾਰੀ ਸਾਂਝੀ ਕਰੋ।
ਹਾਂਜੀ, ਮੈਂ ਸਿਰਫ ਜਾਣਕਾਰੀ ਸਾਂਝੀ ਕਰ ਰਿਹਾ ਕਿ ਸਤਿਆਰਥ ਪ੍ਰਕਾਸ਼ ਮੰਨਦਾ ਹੈ।
ਧੰਨਵਾਦ ਜੀ ਬਹੁਤ ਬਹੁਤ ਸਾਨੂੰ ਸਮਾਂ ਦੇਣ ਲਈ।
ਜੀ, ਬਹੁਤ ਬਹੁਤ ਸ਼ੁਕਰੀਆ।
ਤੇ ਕਾਫੀ ਖੁੱਲ੍ਹ ਕੇ ਗੱਲਾਂ ਹੋਈਆਂ ਇਸ ਮਾਮਲੇ ਦੇ ਵਿੱਚ। ਜ਼ਰੂਰ ਮੈਂ ਕਹਾਂਗਾ ਵੀ ਅੰਤ 'ਚ ਜੇ ਤੁਸੀਂ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਇਸ ਮਾਮਲੇ ਦੇ ਵਿੱਚ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਅਰਮਾਨ ਮਲਿਕ ਨਾ, ਦੇਖੋ, ਮੇਰਾ ਪੂਰੇ ਹਿੰਦੂ ਸਮਾਜ ਦੇ ਜਿਹੜੇ ਸਮਝਦਾਰ ਲੋਕ ਆ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਦੇਖ ਕੇ ਚੁੱਪ ਨਾ ਰਹੋ। ਜੋ ਵੀ ਤੁਹਾਡੇ ਮਨ 'ਚ ਹੈ, ਤੁਹਾਨੂੰ ਕਿਆ ਲੱਗਦਾ ਹੈ, ਉਹ ਚੀਜ਼ਾਂ ਜਿਹੜੀਆਂ ਉਹ ਬਾਹਰ ਆਓ, ਸਾਹਮਣੇ ਆਓ ਔਰ ਇਸ ਪਰਿਵਾਰ ਦੀ ਹੈਲਪ ਕਰੋ। ਕਿਉਂਕਿ ਉਹਨਾਂ ਦੀ ਇੰਟਿਊਸ਼ਨ ਨਹੀਂ ਗਲਤ ਹੈ ਇਸ ਮਾਮਲੇ ਦੇ ਵਿੱਚ। ਰੂਪ ਧਾਰਨ ਕਰਨ ਤੋਂ ਬਾਅਦ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਤੇ ਜਿਹੜੇ ਸਮਝਦਾਰ ਲੋਕ ਹੈ, ਜਿਹੜੇ ਧਰਮ ਦਾ ਮਰਮ ਰੱਖਦੇ ਹੈ, ਉਹਨਾਂ ਨੂੰ ਸਾਹਮਣੇ ਆ ਕੇ ਉਹਨੂੰ ਮਲਿਕ ਫੈਮਿਲੀ ਦੇ ਨਾਲ ਖੜਨਾ ਚਾਹੀਦਾ। ਮਲਿਕ ਹਿੰਦੂ ਬੱਚਾ ਹੈ, ਉਹਨੂੰ ਬੇਵਜ੍ਹਾ ਮੁਸਲਮਾਨ ਨਾ ਘੋਸ਼ਿਤ ਕੀਤਾ ਜਾਵੇ ਜੀ। ਉਹ ਜਾਟਾਂ ਦਾ ਮੁੰਡਾ ਹੈ, ਜਾਟਾਂ ਦਾ ਬੱਚਾ ਹੈ, ਹਿੰਦੂ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਤਾਂ ਇਸ ਪੋਡਕਾਸਟ ਦੇ ਵਿੱਚ ਕਾਫੀ ਕੁਝ ਤੁਸੀਂ ਸੁਣ ਲਿਆ ਹੈਗਾ। ਮੇਨ ਇਸ ਸਮੇਂ ਇਹ ਮਸਲਾ ਚੱਲ ਰਿਹਾ ਸੀ, ਇਹ ਮੁੱਦਾ ਚੱਲ ਰਿਹਾ ਸੀ ਪਾਇਲ ਮਲਿਕ ਦਾ, ਅਰਮਾਨ ਮਲਿਕ ਦਾ, ਇਹਨਾਂ ਦੀ ਪੂਰੀ ਫੈਮਿਲੀ ਦਾ ਜਿਹੜਾ ਮਸਲਾ ਚੱਲ ਰਿਹਾ ਸੀ। ਹੁਣ ਜ਼ਰੂਰ ਤੁਸੀਂ ਦਰਸ਼ਕ ਹੋ, ਦਰਸ਼ਕ ਜਿਹੜੇ ਆ, ਸਰੋਤੇ ਜਿਹੜੇ ਆ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਕੌਣ ਸਹੀ ਹੈ, ਕੌਣ ਗਲਤ ਹੈ। ਤਾਂ ਮੈਂ ਜ਼ਰੂਰ ਇਹ ਪੋਡਕਾਸਟ ਤਾਂ ਕੀਤਾ ਵੀ ਤੁਹਾਡੇ ਤੱਕ ਜਾਣਕਾਰੀ ਜਿਹੜੀ ਹੈ ਉਹ ਪੂਰੀ ਪਹੁੰਚ ਸਕੇ, ਕਿਉਂਕਿ ਕਈ ਵਾਰੀ ਬੰਦਾ ਵੀਡੀਓ ਸਕਰੋਲ ਵੀ ਕਰ ਦਿੰਦਾ ਹੈ, ਕਈ ਵਾਰੀ ਵੀਡੀਓ ਜਿਹੜੀ ਦੇਖਦਾ ਉਹਦੇ 'ਚ ਜਾਣਕਾਰੀ ਵੀ ਪੂਰੀ ਨਹੀਂ ਹੁੰਦੀ ਜਾਂ ਕਈ ਵਾਰੀ ਇੱਕ ਪੱਖ ਦੀ ਗੱਲ ਕੀਤੀ ਹੁੰਦੀ ਆ। ਤਾਂ ਤੁਹਾਡੇ ਤੱਕ ਜ਼ਰੂਰ ਅਸੀਂ ਪ੍ਰੋਪਰਲੀ ਜਾਣਕਾਰੀ ਇਸ ਮਾਮਲੇ ਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਆ ਅਤੇ ਧਰਮ ਇਸ ਤੇ ਕੀ ਕਹਿੰਦਾ, ਉਹ ਵੀ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਕਹਾਂਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਲੀਮ ਹੈ ਹੁਣ, ਮਾਸਟਰ ਸਲੀਮ ਹੈ। ਮਾਸਟਰ ਸਲੀਮ ਹਿੰਦੂ ਹੈ, ਨਾਮ ਭਲੇ ਉਹਦਾ ਮਾਸਟਰ ਸਲੀਮ ਹੈ ਜੀ।
ਪੰਜਾਬ ਦੇ ਵਿੱਚੋਂ ਮੈਂ ਨਹੀਂ ਕਹਿੰਦਾ ਕਿ ਭਗਤ ਇਕੱਲਾ ਇੱਕੋ ਹੀ ਹੈ ਜੀ ਉਹ, ਲੇਕਿਨ ਇਹਦੇ ਨਾਲ ਦੇ ਨਾਮ ਮੈਨੂੰ ਜ਼ਰੂਰ ਦੱਸਿਓ ਜੀ ਜਿਹੜੇ ਚਿੰਤਪੁਰਨੀ ਮਾਤਾ ਤੇ ਰੈਗੂਲਰ ਆਉਂਦੇ ਜਾਂਦੇ ਆ ਜਾਂ ਛੱਤਰ ਚੜਾਉਂਦੇ ਆ, ਝੰਡਾ ਚੜਾਉਂਦੇ ਆ, ਉਹ ਹਰ ਵਿਧੀ ਪੂਰਨ ਕਰਦਾ ਹੈ।
ਮਾਸਟਰ ਸਲੀਮ।
ਯੈਸ।
ਤੇ ਇਹਨਾਂ ਨੇ ਤਾਂ ਪਿੱਛੇ ਰੌਲਾ ਬੜਾ ਕਹਿ ਤਾ ਸੀ ਵੀ ਉਹਨੂੰ ਜਗਰਾਤਿਆਂ ਤੇ ਨਾ ਬੁਲਾਇਆ ਜਾਵੇ, ਉਹਦੇ ਕੋਲ ਸ਼ੋਅ ਨਾ ਕਰਾਏ ਜਾਣ।
ਪਾਗਲ ਹੈ ਨਾ, ਬੇਵਕੂਫ ਹੈ। ਮਾਮਲੇ ਨੂੰ ਹਾਈਲਾਈਟ ਕਰਨਾ, ਹਾਈਲਾਈਟ ਕਰਕੇ ਉਹਦੇ ਚ ਆਪਣੇ ਆਪਣੇ
ਕਨ੍ਹਈਆ ਮਿੱਤਲ ਨੇ ਚੱਕਿਆ ਸੀਗਾ।
ਉਹਨੂੰ ਕਨ੍ਹਈਆ ਮਿੱਤਲ ਦਾ ਦੇਖੋ, ਉਹਦਾ ਤੇ ਫਿਰ ਕੰਪੀਟੀਟਰ ਹੈ ਜੀ। ਕਨ੍ਹਈਆ ਮਿੱਤਲ ਆਪ ਕਰੇ ਫਿਰ, ਉਹ ਓਨੇ ਪੈਸਿਆਂ 'ਚ ਕਰ ਦੇਵੇ ਜਿੰਨੇ ਪੈਸਿਆਂ 'ਚ ਮਾਸਟਰ ਸਲੀਮ ਕਰਦੇ ਆ। ਮਾਸਟਰ ਸਲੀਮ ਹਿੰਦੂ ਹੈ, ਇਸੇ ਤਰ੍ਹਾਂ ਇਹ ਵੀ ਮਲਿਕ ਵੀ ਹਿੰਦੂ ਹੈ। ਹੁਣ ਮਲਿਕ ਨੂੰ ਕਿਹਾ ਜਾ ਰਿਹਾ ਹੈ, ਇੱਕ ਅੱਜ ਮੈਂ ਦੇਖ ਰਿਹਾ ਸੀਗਾ, ਇੱਕ ਦਿਮਾਗ ਤੋਂ ਪੈਦਲ ਵਿਅਕਤੀ ਸੀਗੇ ਕੋਈ, ਉਹ ਕਹਿ ਰਹੇ ਵੀ ਇਹਨਾਂ ਨੇ ਆਪਣੀ ਪਿੱਠ ਤੇ ਸ਼ਿਵਜੀ ਮਹਾਰਾਜ ਦਾ ਟੈਟੂ ਬਣਾਇਆ ਹੋਇਆ, ਇਹਦੇ ਤੇ ਪਰਚਾ ਦਰਜ ਕਰੋ। ਇਹੀ ਸ਼ਿਵਜੀ ਮਹਾਰਾਜ ਦੀ ਫੋਟੋਆਂ ਜਦ ਬੀੜੀ ਦੇ ਬੰਡਲਾਂ ਤੇ ਛਪਦੀਆਂ, ਇਹਨਾਂ ਨੂੰ ਦਿਖਦੀਆਂ ਨਹੀਂ ਗੀਆਂ। ਇਹੀ ਸ਼ਿਵਜੀ ਮਹਾਰਾਜ ਦੀ ਫੋਟੋਆਂ ਜਦ ਅਖਬਾਰਾਂ 'ਚ ਛਪਦੀਆਂ, ਉਸ ਤੋਂ ਬਾਅਦ ਉਹ ਕਿੱਥੇ ਕਿੱਥੇ ਤੱਕ ਨਹੀਂ ਅਖਬਾਰ ਦਾ ਕਾਗਜ਼ ਜਾਂਦਾ ਜੀ। ਕੂੜੇ ਕਬਾੜ ਤੱਕ ਤੇ ਤੁਸੀਂ ਆਮ ਦੇਖਿਆ ਹੋਏਗਾ ਪਹੁੰਚਦਾ ਹੋਇਆ, ਉੱਥੇ ਭਾਵਨਾਵਾਂ ਨਹੀਂ ਆਹਤ ਹੁੰਦੀਆਂ। ਅਰਮਾਨ ਮਲਿਕ ਦੀ ਪਿੱਠ ਤੇ ਟੈਟੂ ਹੈ ਤੇ ਇਹਨਾਂ ਦੀ ਭਾਵਨਾ ਆਹਤ ਹੋ ਗਈ।
ਉਲਟਾ ਉਹ ਤਾਂ ਉਹਨੇ ਦਿਖਾਇਆ ਸੀ ਵੀ ਹਾਂ ਦੇਖ ਲਓ ਵੀ ਮੈਂ ਤਾਂ ਹਿੰਦੂ ਹਾਂ, ਮੈਂ ਐਵੇਂ ਥੋੜ੍ਹੀ ਨਾ ਟੈਟੂ ਬਣਵਾਈ ਬੈਠਾ।
ਜਿੰਨਾ ਇਹਨਾਂ ਨੂੰ ਸੈੱਟ ਉਹ ਕਰਨ ਦੀ ਕੋਸ਼ਿਸ਼ ਕਰੇਗਾ, ਇੰਨੇ ਹਾਈਪਰ ਹੋਣਗੇ ਉਹਦੇ ਤੇ। ਧਾਰਮਿਕ ਬੰਦਾ ਹੁੰਦਾ, ਚਲੋ ਉਹਨਾਂ ਨੇ ਮਾਫੀ ਮੰਗ ਲਈ ਸੀ, ਛੱਡ ਦਿੰਦੇ ਯਾਰ, ਇੱਕ ਕੁੜੀ ਹੈ, ਧੀ ਧਿਆਣੀ ਹੈ, ਨਹੀਂ ਗਲਤੀ ਹੋਣ ਦੇ ਬਾਵਜੂਦ ਵੀ ਉਹਨੇ ਗਲਤੀ ਮੰਨੀ ਹੈ, ਕਿਆ ਹੋ ਗਿਆ?
ਇਹ ਕੀ ਮਾਫੀ ਦਾ ਦੌਰ ਕਿੱਥੋਂ ਸ਼ੁਰੂ ਹੋਇਆ? ਪਹਿਲਾਂ ਇੱਕ ਪਾਸੇ ਮਾਫੀ ਮੰਗੀ ਜਾਂਦੀ ਆ,
ਹਾਂਜੀ,
ਪਟਿਆਲੇ ਕਾਲੀ ਮਾਤਾ ਮੰਦਿਰ 'ਚ ਮਾਫੀ ਮੰਗੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇੱਕ ਹੋਰ ਜਗ੍ਹਾ ਤੇ ਜਾਇਆ ਜਾਂਦਾ ਹੈ, ਉੱਥੇ ਵੀ ਮਾਫੀ ਮੰਗੀ ਜਾਂਦੀ ਹੈ।
ਹਾਂਜੀ, ਹਾਂ, ਅਸਲ 'ਚ ਇਹ ਮਾਮਲਾ ਵਿਗੜਿਆ ਹੀ ਮਾਫੀ ਮੰਗਣ ਤੋਂ ਹੈ।
ਮਾਫੀ ਮੰਗਣ ਤੋਂ ਹੀ?
ਬਿਲਕੁਲ, ਇਹ ਮਾਮਲਾ ਵਿਗੜਿਆ ਹੀ ਮਾਫੀ ਮੰਗਣ ਤੋਂ ਹੈ। ਇਹ ਮਾਫੀ ਨਾ ਮੰਗਦੇ, ਆਰਾਮ ਨਾਲ ਆਪਣੇ ਘਰੇ ਬੈਠੇ ਰਹਿੰਦੇ, ਮੈਨੂੰ ਲੱਗਦਾ ਫਿਰ ਇੰਨਾ ਬਵਾਲ ਹੋਣਾ ਸੀ ਜੀ। ਮਾਫੀ ਜਦ ਕਾਲੀ ਮਾਤਾ ਮੰਦਿਰ 'ਚ ਮੰਗਣ ਆਏ ਆ, ਮੈਂ ਨਹੀਂ ਜਾਣਦਾ ਇਹਨਾਂ ਨੂੰ ਕਿੰਨੇ ਗਾਈਡ ਕੀਤਾ, ਕਿੰਨੇ ਨਹੀਂ ਕੀਤਾ। ਉੱਥੇ ਜਦ ਇਹਨਾਂ ਨੇ ਕੋਈ ਇੱਕ ਖਾਸ ਵਿਅਕਤੀ, ਬੇਸ਼ੱਕ ਉਹ ਜਿਹੜੇ ਉਹ ਗੱਦੀ ਤੇ ਬੈਠੇ ਆ ਮਾਤਾ ਜੀ, ਉਹ ਧਾਰਮਿਕ ਵਿਅਕਤੀਤਵ ਹੀ ਹੈ, ਬੈਠੇ ਆ ਗੱਦੀ ਤੇ, ਠੀਕ ਹੈ, ਹੁਣ ਗੱਦੀ ਤੇ ਬੈਠੇ ਹੀ ਆ, ਜਦ ਉਹਨਾਂ ਤੋਂ ਮਾਫੀ ਮੰਗ ਲਈ, ਫਿਰ ਅੱਗੇ ਇਹਨਾਂ ਦਾ ਚੈਪਟਰ ਸਟਾਰਟ ਹੋ ਗਿਆ।
ਬੈਠੇ ਆ,
ਇਹਨਾਂ ਦੀ ਦੁਕਾਨਾਂ ਜਿਹੜੀਆਂ ਸੀਗੀਆਂ ਉਹਦੇ 'ਚ ਆਵਾਜ਼ਾਂ ਲੱਗ ਗਈਆਂ ਪੈਣ, ਸਾਡੇ ਕੋਲ ਵੀ ਆਓ, ਅਸੀਂ ਪਿੱਛੇ ਕਿਉਂ ਰਹਿ ਜਾਈਏ, ਸਾਡੇ ਕੋਲ ਤੇ ਆਉਣਾ ਨੀਗਾ, ਪਰਚਾ ਦਰਜ ਕਰਾਵਾਂਗੇ। ਜੇ ਇਹਨਾਂ ਦੀ ਸਮਝ ਅਕਲ ਹੁੰਦੀ ਵੀ ਚਲੋ ਕਾਲੀ ਪੀਠ ਮਹਾਮਾਈ ਦਾ ਇੱਕ ਬਹੁਤ ਵੱਡਾ ਮੰਦਿਰ ਹੈ ਜੀ, ਮਹਾਰਾਜਾ ਪਟਿਆਲੇ ਦਾ ਬਣਵਾਇਆ ਹੋਇਆ ਮੰਦਿਰ ਹੈ।
ਹਾਂਜੀ,
ਹੈ ਨਾ ਜੀ, ਮਹਾਰਾਜਾ ਪਟਿਆਲੇ ਦਾ ਬਣਾਇਆ, ਭੁਪਿੰਦਰ ਸਿੰਘ, ਹੈ ਨਾ, ਭੁਪਿੰਦਰ ਸਿੰਘ ਜੀ ਦਾ ਬਣਵਾਇਆ ਹੋਇਆ ਮੰਦਿਰ ਹੈ, ਪੁਰਾਣਾ ਮੰਦਿਰ ਹੈ।
ਮਹਾਰਾਜਾ ਪਟਿਆਲੇ ਦਾ,
ਜੇ ਇਸ ਮੰਦਿਰ ਚੋਂ ਉਹਨੇ ਮਾਫੀ ਮੰਗ ਲਈ, ਉੱਥੋਂ ਉਹਨੂੰ ਮਾਫੀ ਮਿਲ ਵੀ ਗਈ, ਤੇ ਫੇਰ ਆਪਣੇ ਆਪ ਨੂੰ ਰੱਬ ਤੋਂ ਵੱਡਾ ਕਿਉਂ ਦਿਖਾਉਣ ਦੀ ਕੋਸ਼ਿਸ਼ ਹੈ?
ਇਹ ਇਹਨਾਂ ਦੀ ਫੂਟ ਜ਼ਾਹਿਰ ਕਰਦਾ ਹੈ ਜੀ ਆਪਸ ਦੇ ਵਿੱਚ ਵੀ ਇਹਨਾਂ ਦੇ ਇਕਮਤ ਨਹੀਂ ਹੈ ਜੀ ਇਹ ਲੋਕ। ਇਹ ਇਕਮਤ ਕਦੇ ਹੋਏ ਨਹੀਂ ਗੇ। 50 ਬੰਦੇ ਔਰ 50 ਹੀ ਸ਼ਿਵ ਸੈਨਾ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ। 50 ਬੰਦੇ ਆ ਤੇ 50 ਹੀ ਸ਼ਿਵ ਸੈਨਾ ਹੈ।
ਇਹਨਾਂ ਚੋਂ ਅਸਲੀ ਕਿਹੜੀ ਹੈ, ਰਜਿਸਟਰਡ ਕਿਹੜੀ ਹੈ?
ਰਜਿਸਟਰਡ ਇੱਕ ਹੈ ਜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ। ਜਗਦੀਸ਼ ਤਾਂਗੜੀ ਇਹਦੇ ਜਿਹੜੇ ਸੀਗੇ ਉਹ ਹੈੱਡ ਹੁੰਦੇ ਸੀਗੇ ਜੀ। ਗੁੜ ਮੰਡੀ ਲੁਧਿਆਣੇ ਦੇ ਵਿੱਚ ਮਹਾਵੀਰ ਮੰਦਿਰ ਹੈ, ਉੱਥੇ ਬਹਿੰਦੇ ਹੁੰਦੇ ਸੀਗੇ। ਬਹੁਤ ਪੁਰਾਣੇ ਮੇਰੇ ਵਾਕਫ ਹੈ। ਹੁਣ ਤੇ ਖੈਰ ਸਵਰਗ ਸਿਧਾਰ ਗਏ, ਚਲੇ ਗਏ। ਬਹੁਤ ਪੁਰਾਣੇ ਮੇਰੇ ਵਾਕਫ ਰਹੇ ਹੈ। ਅਸੀਂ ਉਹਨਾਂ ਤੋਂ ਸਿੱਖਿਆ ਹਿੰਦੂਇਜ਼ਮ ਸਟਾਰਟਿੰਗ 'ਚ। ਉਹਨਾਂ ਨੇ ਮੈਨੂੰ ਦੋ ਸਟੇਟ ਦਾ ਪ੍ਰਧਾਨ ਬਣਾਇਆ ਸੀਗਾ, ਇੱਕ ਹਰਿਆਣਾ ਔਰ ਪੰਜਾਬ। ਮੈਂ ਦੋਵੇਂ ਸਟੇਟਾਂ ਦਾ ਅਧਿਅਕਸ਼ ਰਿਹਾ ਜੀ ਸ਼ਿਵ ਸੈਨਾ ਦਾ, ਅਖਿਲ ਭਾਰਤੀ ਸ਼ਿਵ ਸੈਨਾ। ਪੰਜਾਬ ਦੀ ਤਾਂ ਇਹੀ ਸ਼ਿਵ ਸੈਨਾ ਰਜਿਸਟਰਡ ਹੈ ਜੀ, ਇੱਕ ਕੱਲੀ।
ਹੋਰ ਕੋਈ ਨਹੀਂ?
ਬਾਕੀ ਬਾਲਾ ਸਾਹਿਬ ਠਾਕਰੇ ਦੀ ਹੈ। ਜੇ ਬਾਲਾ ਸਾਹਿਬ ਠਾਕਰੇ ਦੀ ਤੁਸੀਂ ਗੱਲ ਕਰਦੇ ਹੋ, ਬਾਲਾ ਸਾਹਿਬ ਠਾਕਰੇ ਕਦੇ ਪੰਜਾਬ ਆਏ ਹੀ ਨਹੀਂ। ਕਦੇ ਵੀ ਨਹੀਂ ਆਏ ਜੀ ਉਹ।
ਕਦੇ ਵੀ ਨਹੀਂ ਆਏ।
ਉਹਨਾਂ ਨੂੰ ਪਤਾ ਸੀਗਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਜੋ ਚੱਲ ਰਿਹਾ ਉਹ ਬਿਲਕੁਲ ਗਲਤ ਚੱਲ ਰਿਹਾ, ਸਿੱਖਾਂ ਨੂੰ, ਮਤਲਬ ਸਿੱਖਾਂ ਦਾ ਨਰਸੰਹਾਰ ਹੋ ਰਿਹਾ ਇੱਥੇ। ਬਾਲਾ ਸਾਹਿਬ ਨੂੰ ਪਤਾ ਸੀਗਾ ਵੀ ਇੱਥੇ ਗਲਤ ਹੋ ਰਿਹਾ ਸਿੱਖਾਂ ਨਾਲ, ਉਹ ਤਾਂ ਇਹਨਾਂ ਦੇ ਨਾਲ ਨਹੀਂ ਖੜੇ ਇੱਥੇ ਆ ਕੇ। ਇਸੇ ਕਰਕੇ ਜਗਦੀਸ਼ ਤਾਂਗੜੀ ਜੀ ਨੇ ਫਿਰ ਅਲੱਗ ਸ਼ਿਵ ਸੈਨਾ ਬਣਾਈ ਸੀ। ਬਾਲਾ ਸਾਹਿਬ ਠਾਕਰੇ ਕਦੇ ਵੀ ਨਹੀਂ ਆਏ ਪੰਜਾਬ। ਸਨਮਾਨ ਕਰਦੇ ਸੀ ਸਿੱਖਾਂ ਦਾ, ਬਹੁਤ ਸਨਮਾਨ ਕਰਦੇ ਹੁੰਦੇ ਸੀ ਜੀ। ਐਸੀ ਗੱਲ ਨਹੀਂ, ਮੈਂ ਮਿਲਿਆ ਜੀ, ਮੈਂ ਦੇਖਿਆ ਉਹਨਾਂ ਨੂੰ, ਅਸੀਂ ਗੱਲਾਂ ਕੀਤੀਆਂ ਉਹਨਾਂ ਨਾਲ। ਬਾਲ ਠਾਕਰੇ ਤਾਂ ਹੀ ਉਹਨਾਂ ਨੇ ਕਦੇ ਇੱਥੇ ਦੇ ਹਿੰਦੂਵਾਦੀਆਂ ਨੂੰ ਕਦੇ ਉਹਨਾਂ ਨੇ ਸਪੋਰਟ ਨਹੀਂ ਦਿੱਤੀ। ਉਹ ਜਾਣਦੇ ਸੀਗੇ ਕਿ ਹਿੰਦੂ ਔਰ ਸਿੱਖ ਜਿਹੜੇ ਹੈ, ਇਹ ਜਿੰਨਾ ਇਹਨਾਂ ਦੇ ਵਿੱਚ ਆਪਸ 'ਚ ਬਹੁਤ ਜ਼ਿਆਦਾ ਪ੍ਰੇਮ ਪਿਆਰ ਰਹੇਗਾ, ਉਹਦੇ ਨਾਲ ਪੂਰੇ ਮੁਲਕ ਦੀ ਡਿਵੈਲਪਮੈਂਟ ਉਹਦੇ ਨਾਲ ਵਧੇਗੀ।
ਪਰ ਸੰਤਾਂ ਨੂੰ ਤਾਂ ਚੈਲੰਜ ਉਹਨਾਂ ਨੇ ਕੀਤਾ ਸੀ।
ਹਾਂ, ਕੀਤਾ।
ਸੰਤਾਂ ਦੀ ਤਸਵੀਰ ਤਾਂ ਤੁਸੀਂ ਆਪਣੇ ਘਰੇ ਵੀ ਰੱਖੀ ਹੋਈ ਹੈ।
ਹਾਂ, ਹਾਂਜੀ, ਹੈਗੀ ਹੈ ਜੀ। ਨਹੀਂ, ਸੰਤਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਸੀ, ਪਰ ਉਹ ਨਹੀਂ ਆਏ ਸਾਹਮਣੇ ਫਿਰ। ਸਾਹਮਣੇ ਵੀ ਤੇ ਨਹੀਂ ਨਾ ਆਏ ਜੀ ਫਿਰ। ਫਿਰ ਉਹਨਾਂ ਨੇ ਕਿਹਾ ਠੀਕ ਹੈ ਜੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਭਈਆ ਮਰਦ ਦਲੇਰ ਹੈਗੇ ਆ, ਸੰਤ ਹੈਗੇ ਆ, ਤੇ ਉਹ ਨਹੀਂ ਬਾਹਰ ਆਏ ਉਸ ਟਾਈਮ, ਨਿਕਲ ਆਪਣੇ ਘਰ ਆਰਾਮ ਨਾਲ ਬਹਿ ਗਏ ਉਹ। ਇਹ ਵੀ ਇੱਕ ਇੱਜ਼ਤ ਕਰ, ਮੈਂ ਤਾਂ ਇਹਨੂੰ ਇੱਜ਼ਤ ਕਰਨਾ ਹੀ ਮੰਨਦਾ ਹਾਂ ਜੀ। ਕੋਈ ਕੁਝ ਵੀ ਕਹਿੰਦਾ ਰਵੇ, ਉਹਨਾਂ ਨੇ ਸੰਤਾਂ ਦੀ ਇੱਜ਼ਤ ਕੀਤੀ ਹੈ। ਨਹੀਂ, ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਤੋਂ ਵੱਡਾ, ਬਾਲਾ ਸਾਹਿਬ ਠਾਕਰੇ ਤੋਂ ਵੱਡਾ ਕਿਹੜਾ ਲੀਡਰ ਹੋਇਆ ਜੀ ਹਿੰਦੂਆਂ ਦਾ, ਜਿਨ੍ਹਾਂ ਨੇ ਅਮਰਨਾਥ ਯਾਤਰਾ ਤੱਕ ਖੁਲਵਾਈ ਹੈ। ਅੱਜ ਉਹਨਾਂ ਦੇ ਸਿਧਾਂਤ, ਉਹਨਾਂ ਦੀਆਂ ਗੱਲਾਂ ਤੁਸੀਂ ਇੱਥੋਂ ਦੀ ਸ਼ਿਵ ਸੈਨਾਵਾਂ 'ਚ ਦਿਖਾਓ ਜਰਾ ਥੋੜ੍ਹਾ ਜਿਹਾ।